ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਅਸੀਂ ਤੁਹਾਨੂੰ ਹਲਕੇ ਦੀਆਂ ਜਿਹੜੀਆਂ ਖਬਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅ, ਹਰ ਤਰ੍ਹਾਂ ਦੀਆਂ ਖਬਰਾਂ ਹੁੰਦੀਆਂ ਤੇ ਕੁਝ ਖਬਰਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਉਹ ਆਪ- ਅ, ਜਿਹੜੀ ਅੰਦਰ ਆਪਣੀ ਆਤਮਾ ਉਹਨੂੰ ਵਿੱਚ ਝੰਜੋੜ ਕੇ ਰੱਖ ਦਿੰਦੀਆਂ। ਅ, ਅੱਜ ਅਸੀਂ ਇਸ ਤਰ੍ਹਾਂ ਦੀ ਇੱਕ ਦੁਖਦਾਈ ਘਟਨਾ ਦੇ ਵਿੱਚ ਖੜੇ ਹਾਂ। ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਬਲਵਿੰਦਰ ਸਿੰਘ ਜੀ ਰੱਤੇਵਾਲੀ ਆ। ਤੁਸੀਂ ਪਿਛਲੀਆਂ ਤਸਵੀਰਾਂ ਦੇਖ ਰਹੇ ਹੋਗੇ, ਇੱਕ ਖਰੇ ਖੇਡ ਗਰਾਊਂਡ ਦੀਆਂ ਤਸਵੀਰਾਂ, ਤੇ ਅੱਜ ਇੱਕ ਤਰਾਸਦੀ ਆ। ਅਸੀਂ ਉਸ ਪੰਜਾਬ ਦੇ ਵਿੱਚ ਖੜੇ ਆ ਜਿਹੜਾ ਸੂਰਵੀਰਾਂ ਦੀ ਧਰਤੀ ਵਾਲਾ ਪੰਜਾਬ ਸੀਗਾ। ਉਸ ਧਰਤੀ ਤੇ ਅੱਜ ਅਸੀਂ ਖੜੇ ਆ, ਉਹਦੇ ਇੱਕ ਖੇਡ ਗਰਾਊਂਡ ਦੇ ਵਿੱਚ ਖੜੇ ਆ। ਖੇਡ ਗਰਾਊਂਡ ਦੇ ਵਿੱਚ ਅੱਜ ਇੱਕ ਇਸ ਤਰ੍ਹਾਂ ਦੀ ਅਣਹੋਣੀ ਘਟਨਾ, ਚਲੋ ਗਰਾਊਂਡਾਂ ਦੇ ਵਿੱਚ ਖੇਡਦਿਆਂ ਤਾਂ ਹੋ ਜਾਂਦੀਆਂ ਸੀ, ਪਰ ਅੱਜ ਇੱਕ ਨੌਜਵਾਨ ਭਰੀ ਅਹ, ਜਵਾਨੀ ਉਮਰ ਦੇ ਵਿੱਚ ਇੱਕ ਨਸ਼ੇ ਦੇ ਨਾਲ, ਪਰਿਵਾਰ ਵੱਲੋਂ ਜਿਹੜਾ ਅਹ, ਸਾਨੂੰ ਜਿਹੜੇ ਆਫ ਕੈਮਰਾ ਬਿਆਨ ਦਿੱਤੇ ਗਏ ਸੀਗੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਭਰੀ ਜਵਾਨੀ ਦੇ ਵਿੱਚ ਆ ਜਿਹੜਾ ਉਹ ਨਸ਼ੇ ਦੇ ਨਾਲ ਮੌਤ ਹੋ ਜਾਂਦੀ ਹੈ। ਬਹੁਤ ਹੀ ਪੰਜਾਬ ਲਈ ਦੁਖਦਾਈ ਘਟ ਅਹ ਇਹ ਜਿਹੜੀ ਇਹ ਘਟਨਾ ਕਹਿ ਸਕਦੇ ਹਾਂ ਆਪਾਂ, ਇੱਕ ਪੰਜਾਬ ਨੂੰ, ਪੰਜਾਬ ਦੀ ਨੌਜਵਾਨੀ ਨੂੰ ਇੱਕ ਨਜ਼ਰ ਲੱਗੀ ਕਹਿ ਸਕਦੇ ਹਾਂ ਵੀ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਨਜ਼ਰ ਲੱਗ ਗਈ ਹੈ। ਕਿਹੜੇ ਰਾਹ ਤੁਰ ਪਿਆ? ਸਰਕਾਰਾਂ ਅਹ ਜਾਂ ਪਿੰਡ ਦੀਆਂ ਪੰਚਾਇਤਾਂ ਕਿੰਨਾ ਯੋਗਦਾਨ ਪਾਉਂਦੀਆਂ ਪ- ਆਪਣੇ ਜਿਹੜੇ ਨੌਜਵਾਨਾਂ ਨੂੰ ਬਚਾਉਣ ਦੇ ਲਈ? ਗਰਾਊਂਡ ਬਣੇ ਖੇਡਣ ਦੇ ਲਈ ਬਣੇ, ਪਰ ਅੱਜ ਜਵਾਨੀ ਪਤਾ ਨਹੀਂ ਕਿਹੜੇ ਰਾਹ ਅਹ ਇਸ ਰਾਹ ਤੇ ਤੁਰੀ ਆ ਵੀ ਅੱਜ ਮਾਪੇ ਨੂੰ ਜਿਹੜਾ ਵਿਰਲਾਪ ਕਰਨਾ ਪੈਂਦਾ, ਗਰਾਊਂਡਾਂ ਦੇ ਵਿੱਚ ਨੌਜਵਾਨਾਂ ਦੀਆਂ ਲਾਸ਼ਾਂ ਮਿਲ ਰਹੀਆਂ। ਅੱਜ ਇਹੀ ਦੁਖਦਾਈ ਘਟਨਾ, ਅਸੀਂ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਦੇ ਵਿੱਚ ਖੜੇ ਆ, ਪਿੰਡ ਚੱਕ ਸ਼ੇਰੇਵਾਲਾ ਅ, ਦੇ ਵਿੱਚ ਖੜੇ ਆ। ਗਰਾਊਂਡ ਦੇ ਵਿੱਚ ਇੱਕ ਸਵੇਰੇ ਜਿਹੜੀ ਨੌਜਵਾਨ ਦੀ ਲਾਸ਼ ਆ ਪਰਿਵਾਰ ਨੂੰ ਪਈ ਮਿਲੀ ਆ, ਕਿਸੇ ਦੇ ਜਾਂ ਦੱਸਣ ਤੇ ਉਹਨਾਂ ਨੇ ਜਦੋਂ ਆਏ ਤੇ ਉਹਨਾਂ ਦਾ ਨੌਜਵਾਨ ਜਿਹੜਾ ਲੜਕਾ ਗਰਾਊਂਡ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਜਿਹੜਾ ਤੜਫ ਰਿਹਾ ਸੀ। ਸਾਡੇ ਨਾਲ ਪਰਿਵਾਰਕ ਮੈਂਬਰ ਤੇ ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਆ। ਸਮਾਂ ਬਹੁਤ ਦੁਖਦਾਈ ਆ। ਇਸ ਸਮੇਂ ਇੱਕ ਗੱਲਾਂ ਦਾ ਮਾਹੌਲ ਨਹੀਂ ਹੁੰਦਾ, ਨਾ ਹੀ ਗੱਲਾਂ ਕਰਨੀਆਂ ਬਣਦੀਆਂ, ਪਰ ਇਹ ਇਹ ਗੱਲਾਂ ਜਿਹੜੀਆਂ ਪ੍ਰਸ਼ਾਸਨ ਤੱਕ ਪਹੁੰਚਾਉਣੀਆਂ ਵੀ ਬਹੁਤ ਜ਼ਰੂਰੀ ਹੋ ਜਾਂਦੀਆਂ। ਦੁਖਦਾਈ ਮਾਹੌਲ ਆ। ਅੰਕਲ ਜੀ, ਇਹਨਾਂ ਦਾ ਅਹ, ਜਿਹੜਾ ਬੇਟਾ ਸੀਗਾ, ਅਹ, ਕੀ ਨਾਮ ਕੀ ਸੀਗਾ ਜੀ ਬੇਟੇ ਦਾ?
ਜਤਿੰਦਰ ਸਿੰਘ ਜੀ।
ਕੀ ਗੱਲ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਇਹ ਜੀ ਸੁਬਾਹ ਮੈਂ ਤਾਂ ਕੰਮ ਤੇ ਜਾ ਵੜਿਆ, ਉਹ ਮੁੰਡਾ ਘਰੇ ਆਇਆ ਜੀ, ਇਹਨੂੰ ਬੁਲਾ ਕੇ ਲੈ ਗਿਆ। ਤੇ ਮੈਂ ਹਾਂ ਹਾਂਜੀ, ਇਹਦਾ ਮੁੰਡਾ ਸੀਗਾ।
ਅੱਛਾ, ਇਹਦੇ ਕੋਈ ਨਾਲ ਸੀ, ਦੋਸਤ ਸੀ ਹੋਰ? ਅੱਛਾ।
ਇਹਦੇ ਨਾਲ ਉਹ ਘਰੋਂ ਆ ਕੇ ਤੇ ਬੁਲਾ ਕੇ ਲੈ ਕੇ ਗਿਆ ਜੀ।
ਅੱਛਾ, ਨਹੀਂ ਪਹਿਲਾਂ ਵੀ ਉਹ ਮੁੰਡਾ ਨਾਲ ਹੀ ਹੁੰਦਾ ਸੀ?
ਹਾਂ, ਪਹਿਲਾਂ ਵੀ ਜਾਂਦਾ ਹੁੰਦਾ ਸੀਗਾ ਜੀ।
ਅਹ ਨਹੀਂ ਅੰਕਲ, ਕਿਵੇਂ ਕੋਈ ਪਹਿਲਾਂ ਤੋਂ ਕੋਈ ਨਸ਼ਾ ਵਗੈਰਾ ਪਹਿਲਾਂ ਵੀ ਕਰਦੇ ਸੀ?
ਸਰ, ਕੋਈ ਨਸ਼ਾ ਨਹੀਂ ਕਰਦਾ ਸੀ ਇਹ, ਮੈਨੂੰ ਆਪਦੇ ਬੱਚੇ ਦਾ
ਨਹੀਂ, ਪਹਿਲਾਂ ਇਹ ਕੋਈ ਨਸ਼ਾ ਨਹੀਂ ਸੀ ਕਰਦਾ ਜੀ ਇਹ।
ਅੱਛਾ, ਤੇ ਅੱਜ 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 ਤੁਹਾਨੂੰ ਕੋਈ ਪਤਾ, ਅੱਜ ਕਿਵੇਂ ਪਤਾ ਲੱਗਿਆ ਵੀ ਅੱਜ ਕੋਈ ਨਸ਼ਾ ਕੀਤਾ?
ਪਤਾ ਆ, ਨਹੀਂ ਕਰਦਾ ਸੀ ਇਹ ਜਿਹੇ ਨਸ਼ੇ ਉਹ। ਹਾਂ, ਅੱਜ ਮੇਰੇ ਕੋਲ ਨਹਾ ਧੋ ਕੇ ਘਰੋਂ ਆਇਆ, ਚਾਹ ਬਣਵਾ ਕੇ ਪੀ ਕੇ ਮੈਨੂੰ ਕਹਿੰਦਾ, ਮਾਂ ਰੋਟੀ ਪਕਾ, ਮੈਂ ਹੁਣੇ ਆ, ਮੈਨੂੰ ਸੌ ਰੁਪਿਆ ਵੀ ਦੇ ਕੇ ਆਇਆ।
ਅੱਛਾ,
ਮੈਨੂੰ ਤਾਂ ਬੰਦਾ ਦੇ ਪੈਸੇ ਵੰਡਿਆ, ਉਹ ਕੰਮ ਕਰਦਾ ਸੀ ਪੈਲਸਾਂ ਦਾ, ਪੈਲਸਾਂ ਦਾ ਕੰਮ ਕਰਦਾ ਸੀ।
ਕਾਹਦਾ ਕੰਮ ਕਰਦਾ ਸੀ? ਕਿੰਨੀ ਉਮਰ ਕਿੰਨੀ ਸੀ?
ਉਮਰ ਆਇਆ ਨਹੀਂ ਸਰ, ਮੈਨੂੰ ਪਤਾ ਲੱਗਦਾ, ਮੈਂ ਤਾਂ ਅਨਪੜ੍ਹ ਹਾਂ।
ਅਠਾਈ ਸਤਾਈ ਸਾਲ ਦਾ ਜੀ। ਅਠਾਈ ਸਤਾਈ ਸਾਲ ਦਾ ਸੀ।
ਅੱਛਾ, ਕਿ- ਕਿੰਨੇ ਬ- ਬੱਚੇ ਕਿੰਨੇ ਤੁਹਾਡੇ ਕੋਲ?
ਢਾਈ ਢਾਈ ਸਾਲ ਉਮਰ। ਮੇਰੇ ਚਾਰ ਬੱਚੇ ਆ ਜੀ।
ਅੱਛਾ, ਇਹ ਵਿਆਹਿਆ ਹੋਇਆ ਸੀ ਕਿ ਜਾਂ?
ਨਹੀਂ, ਕੁਆਰਾ ਸੀ।
ਅੱਛਾ, ਨਹੀਂ ਅੱਜ ਤੁਹਾਨੂੰ ਕਿਵੇਂ ਕਦੋਂ ਪਤਾ ਲੱਗਿਆ ਤੇ ਕਿਹਨੇ ਦੱਸਿਆ?
ਮੈਨੂੰ ਤਾਂ ਮੈਂ ਤਾਂ ਰੋਟੀਆਂ ਸਰ ਬਣਾਈ ਜਾਂਦੀ ਸੀ, ਮੈਨੂੰ ਰੋਟੀ ਪਕਾ, ਮੈਂ ਹੁਣੇ ਆਇਆ ਮਾਂ। ਉੱਥੇ ਮੈਨੂੰ ਸਾਰੀ ਜਨਤਾ ਜਦੋਂ ਭੱਜਦੀ ਦੀ ਸੀ, ਜਦੋਂ ਮੈਂ ਮਰ ਗਏ ਦੀ ਖਬਰ ਲੈ ਲਈ, ਮਾਂ ਉਹ ਤਾਂ ਕਿੱਥੇ ਖੜਾ ਜਾਂਦਾ ਹੈਗਾ। ਮੈਂ ਆਈ ਤਾਂ ਮੈਂ ਭੱਜ ਕੇ ਤੇ ਮੈਂ ਹੀ ਸੁੱਤੇ ਨੂੰ ਆ ਕੇ ਚੱਕਿਆ, ਕੁਛ ਨਹੀਂ ਉਹਦੇ ਕੋਲ, ਮੈਨੂੰ ਪ੍ਰੂਫ ਹੋਇਆਗਾ। ਚੰਗਾ ਭਲਾ ਪਿਆ ਸੀ, ਕੋਈ ਕੁਛ ਨਹੀਂ ਸੀ ਉਹਦੇ ਕੋਲ।
ਨਹੀਂ ਮਾਤਾ, ਕੋਈ ਚੀਜ਼ ਨਹੀਂ ਕੋਲੋਂ ਮਿਲੀ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਨਸ਼ਾ ਕੀਤਾ ਹੋਇਆ?
ਮੈਨੂੰ ਕੀ ਪਤਾ ਹੁਣ ਮੈਂ ਵੀ ਨਸ਼ਾ ਕੀਤਾ ਕਿਵੇਂ ਮਰ, ਮੈਂ ਜਿਹਦੇ ਕੋਲ ਪ੍ਰੂਫ ਨਹੀਂ ਮੈਨੂੰ ਹੋਇਆ।
ਜੇ ਮੈਨੂੰ ਕੁਛ ਮੇਰੇ ਕੋਲ ਮੁੱਦਾ ਮਿਲ ਜਾਂਦਾ, ਮੈਂ ਨਹੀਂ, ਮੇਰਾ ਪੁੱਤ ਇਹ ਚੀਜ਼ ਨਾਲ ਮਰ ਗਿਆ। ਕੀ ਪਤਾ ਅਗਲੇ ਨੇ ਕੀ ਲਾਤਾ ਤੇ ਕੀ ਖਵਾਤਾ ਇਹਨੂੰ।
ਅਹ ਸਮਾਂ ਦਿਖਦਾਈ ਆ ਮਾਹੌਲ ਜਿਵੇਂ ਤੁਸੀਂ ਦੇਖਦੇ ਹੋ। ਬਾਪੂ ਜੀ, ਕੋਈ ਅਹ ਕੋਈ ਚੀਜ਼ ਇਸ ਤਰ੍ਹਾਂ ਦੀ ਮਿਲੀ ਹੈ ਜਾਂ ਕਿਵੇਂ ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਕੁਝ ਖਾਧਾ ਪੀਤਾ?
ਨਹੀਂ ਸਰ, ਮੈਨੂੰ ਕੁਛ ਨਹੀਂ ਮਿਲਿਆ ਇਹਦੇ ਤੋਂ।
ਇਹਨਾਂ ਨੇ ਟੀਕਾ ਟਾਕੇ ਲਾਇਆ ਜੀ, ਟੀਕਾ ਲੱਗਿਆ ਸੀ ਉਹਦੀ ਬਾਂਹ ਦੇ, ਦੇਖਿਆ ਸਿਰੰਜ ਕੋਲੇ ਸੀ।
ਅੱਛਾ, ਬਾਂਹ ਤੇ ਨਿਸ਼ਾਨ ਸੀ?
ਹਾਂ, ਇਨਸਾਨ ਸੀਗੇ ਜੀ।
ਅੱਛਾ ਅੱਛਾ, ਸਿਰੰਜ ਵੀ ਕੋਲੇ ਮਿਲੀ ਹੈ?
ਸਿਰੰਜ ਕੋ ਮੁੜ ਕੇ ਉਹ ਲੈ ਗਏ ਜੀ, ਚੱਕ ਕੇ ਭੱਜ ਗਏ ਉਹ।
ਅੱਛਾ, ਉਹ ਮੁੰਡੇ ਇੱਥੇ ਹੀ ਕੋਲੇ ਸੀਗੇ ਜਿਹੜੇ ਨਾਲ ਸੀ?
ਹਾਂ, ਕੋਲੇ ਸੀ ਜੀ, ਨਾਲੋਂ ਤਾਂ ਭੱਜ ਕੇ ਗਏ ਆ ਉਹਨਾਂ।
ਅੱਛਾ, ਪਿ- ਪਿੰਡ ਦੇ ਸੀ ਮੁੰਡੇ?
ਹਾਂ, ਪਿੰਡ ਦੇ ਮੁੰਡੇ ਸੀਗੇ ਜੀ, ਉਹਨਾਂ ਨੇ ਦੱਸਿਆ ਨਹੀਂ ਆ ਜੀ।
ਹੋਰ ਸਰ, ਰਾਤ ਕੰਮ ਤੋਂ ਹੋ ਕੇ ਆਏ ਆ, ਪੈਲਸ ਦਾ ਕੰਮ ਲਾ ਕੇ ਆਏ ਆ ਸਾਰੇ ਜਣੇ।
ਅੱਛਾ, ਪਹਿਲਾਂ ਨਾਲ ਹੀ ਕੰਮ ਕਰਦੇ ਹੋ ਮੁੰਡੇ?
ਨਾਲ ਹੀ ਕੰਮ ਕਰਦੇ ਨੇ ਪੈਲਸਾਂ ਤੇ, ਇਹਨਾਂ ਨੂੰ ਲੈ ਕੇ ਜਾਂਦਾ ਆਂਦਾ, ਚੱਲ ਗਰੀਬ ਬੰਦਾ ਰੋਟੀ ਖਾਂਦਾ।
ਹਾਂ ਜੀ, ਹਾਂ।
ਮਾਂ, ਮੈਂ ਸਾਰਿਆਂ ਨੂੰ ਅੱਠ ਬੰਦੇ ਲੈ ਕੇ ਗਿਆ, ਜਿਹਦੇ ਕੰਮ ਤੇ ਗਿਆ ਬਚੱਕ ਦੀ ਉਹਨੂੰ ਵੀ ਪੁੱਛ ਸਕਦੇ ਆ। ਰਾਤ ਮੈਨੂੰ ਆ ਕੇ ਮਾਂ, ਹੁਣ ਨੀ ਮੈਂ ਰਾਤ ਨੂੰ ਪੈਸੇ ਵੰਡਦਾ, ਤੜਕੇ ਵੰਡੂਗਾ ਇਹਨਾਂ ਨੂੰ ਪੈਸੇ। ਮੇਰਾ ਪੁੱਤ ਨੇ ਵੀ ਪੈਸਾ ਪਿੱਛੇ ਮਾਰਿਆ, ਕੀ ਪਤਾ ਮੈਨੂੰ ਕੀ ਪਤਾ ਨਸ਼ੇ ਪਿੱਛੇ ਮਾਰਿਆ, ਮੈਂ ਇਹ ਕੁਛ ਜਾਣ ਸਕਦੀ। ਮੈਂ ਮੇਰਾ ਪੁੱਤ ਇਹਨਾਂ ਨੇ
ਹਾਂਜੀ।
ਇਹ ਇਹ ਜੀ ਤੜਕੇ ਸੁਬਾਹ ਉੱਠ ਕੇ ਆਵਾਜ਼ ਮਾਰ ਕੇ ਲਿਜਾਂਦਾ ਰਿਹਾ ਇਹਨੂੰ, ਕੋਈ ਗੱਲ ਨਹੀਂ ਬਾਤ ਨਹੀਂ ਜੀ। ਤੇ ਟੀਕਾ ਲੱਗਿਆ ਜੀ, ਇਕੱਠਾ ਲੈ ਕੇ ਆਏ ਆ, ਪਿੰਡ ਬੰਬਾ ਤੋਂ ਲੈ ਕੇ ਆਏ ਆ।
ਅੱਛਾ, ਨਹੀਂ ਇਹ ਪਹਿਲਾਂ ਤੋਂ ਵੀ ਨਸ਼ੇ ਵਗੈਰਾ ਦੇ ਆਦੀ ਸੀ?
ਨਹੀਂ ਜੀ, ਪਹਿਲਾਂ ਮੈਂ ਨਹੀਂ ਵੇਖਿਆ ਜੀ।
ਮੇਰੇ ਬੱਚੇ ਦਾ ਪਤਾ ਕੋਈ ਨਸ਼ਾ ਨਹੀਂ ਕਰਦਾ।
ਆਪਾਂ ਮੈਂ ਅੱਜ ਜਾ ਵੇਖਿਆ ਤੇ ਸਰੰਜ ਵੀ ਨਿਕਲੀ ਹੈ, ਮੋਬਾਈਲ ਵੀ ਲੈ ਗਏ ਚੱਕ ਕੇ, ਸਰੰਜ ਵੀ ਚੱਕ ਕੇ ਲੈ ਗਏ, ਸਾਰਾ ਕੁਝ ਭੱਜ ਗਏ ਜੀ ਲੈ ਕੇ।
ਅੱਛਾ
ਇਹ ਇਹ ਪਿੰਡ ਦੇ ਆ ਜੀ, ਮਰਦਾ ਨਹੀਂ ਸੀ ਜੀ ਇਹ।
ਅੱਛਾ, ਪਿੰਡ ਦੇ ਸੀ ਮੁੰਡੇ?
ਇਹਨਾਂ ਨੇ ਲਏ ਆ ਪੈਸਾ ਬਦਲੇ ਤੇ ਉਹਦੇ ਬਦਲੇ।
ਇਹਨਾਂ ਨੇ ਇਹ ਭੱਜ ਗਏ ਡਰਦੇ, ਇਹਨਾਂ ਨੇ ਆਖਿਆ ਜੀ ਪਤਾ ਲੱਗ ਜੂ ਇਹਨਾਂ
ਨਹੀਂ, ਤੁਹਾਡੇ ਪਿੰਡਾਂ ਦੇ ਵਿੱਚ ਜਾਂ ਇੱਥੇ ਨਾਲ ਨਾਲ ਪਹਿਲਾਂ ਤੋਂ ਹੀ ਨਸ਼ਾ ਇੱਥੇ ਵਿਕਦਾ?
ਨੂੰ। ਨਸ਼ਾ ਵਾਧੂ ਸਾਡੇ ਜੀ, ਰੁਕਦੇ ਹੀ ਨਹੀਂ ਜੀ ਸਾਡੇ ਤਾਂ ਅਜੇ ਵੀ, ਅਜੇ ਵੀ ਨਹੀਂ ਰੁਕਦਾ ਸਭ ਨਸ਼ਾ,
ਇਹ ਨਹੀਂ ਸਭ ਰੁਕਦੇ ਗਏ।
ਨਹੀਂ
ਗੋਲੀਆਂ, ਚਿੱਟਾ, ਗਾਭੇ ਸਭ ਕੁਝ ਵਿਕੀ ਜਾਂਦਾ ਜੀ ਇੱਥੇ।
ਨਹੀਂ, ਜਿਵੇਂ ਸਰਕਾਰ ਨੇ ਤਾਂ ਬੜੇ ਅਹ, ਜਦੋਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਸੀ ਅਸੀਂ ਇੱਕ ਮਹੀਨੇ ਦੇ ਵਿੱਚ ਜਿਹੜਾ ਨਸ਼ਾ ਬੰਦ ਕਰ ਦਿਆਂਗੇ।
ਵੀ ਸਰ ਸਰਪੰਚ ਨੇ ਹੁੱਕਾ ਦਬਾਇਆ ਸੀਗਾ, ਕੋਈ ਨਹੀਂ ਬੰਦ ਹੋਇਆ ਜੀ। ਤੇ ਅੱਜ ਤਾਂ ਇਹਦੀ ਮੌਤ ਹੋ ਗਈ ਜੀ, ਤੇ ਚਾਰਾਂ ਦਿਨਾਂ ਨੂੰ ਹੋਰ ਮਰੂਗਾ ਕੋਈ ਜੀ।
ਦੁੱਗਣਾ ਵਿਕਦਾ ਜੀ ਇੱਥੇ ਤਾਂ, ਹੈਨਾ? ਅੱਜ ਮੇਰੇ ਪੁੱਤ ਨੂੰ ਬਣੀਆਂ, ਸਵੇਰੇ ਕਿਸੇ ਨੂੰ ਹੋਰ ਮਾਂ ਦੇ ਬੱਚੇ ਨੂੰ ਬਣਨਗੀਆਂ।
ਹਾਂ, ਨਹੀਂ ਰੁਕਦਾ ਜੀ, ਸਾਡੇ ਪਿੰਡ 'ਚ ਨਹੀਂ ਨਸ਼ਾ ਰੁਕਦਾ,
ਨਹੀਂ, ਹੋਰ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਨਸ਼ੇ ਨਾਲ ਕੋਈ ਇੱਥੇ ਮੌਤਾਂ ਹੋਈਆਂ ਪਿੰਡ 'ਚ?
ਹਾਂ ਜੀ,
ਸਾਡੇ ਹੋਈ ਆ ਜੀ।
ਅੱਛਾ
ਮੁੰਡਾ ਵੀ ਉਦੋਂ ਵੀ ਨੌਜਵਾਨ ਮੁੰਡਾ ਮਰਿਆ ਜੀ,
ਉਹ ਵੀ ਆਈ
ਅੱਛਾ,
ਅ, ਕੁਆਰਾ ਮੁੰਡਾ ਸੀਗਾ, ਉਹ ਵੀ ਨਸ਼ੇ ਨਾਲ ਹੀ ਮਰਿਆ ਜੀ ਇਸੇ ਤਰ੍ਹਾਂ ਹੀ।
ਉਹ ਵੀ ਕੁਆਰਾ ਹੀ ਮਰਿਆ ਜੀ, ਇੱਥੇ ਹੀ ਮਰਿਆ ਜੀ।
ਸਰ, ਮੈਂ ਡਰਦੀ ਨਹੀਂ ਕਿਸੇ ਤੋਂ, ਮੇਰਾ ਪੁੱਤ ਮਾਰਦਾ, ਮੈਨੂੰ ਵੀ ਸ਼ੱਕ ਦੀ ਮਾਰ ਦੇਣ, ਹੈਨਾ?
ਇਹ ਦਿਖਦਾਈ ਪਾਲਾ ਜੀ ਆ, ਜਿਵੇਂ ਗਰਾਊਂਡ ਦੇ ਵਿੱਚ ਖੜੇ ਆ, ਗਰਾਊਂਡਾਂ ਦੇ ਵਿੱਚ ਨੌਜਵਾਨ ਪਹਿਲਾਂ ਖੇਡਣ ਆਉਂਦੇ ਹੁੰਦੇ ਸੀ ਤਾਂ ਸੁਣਿਆ ਸੀਗਾ, ਗਰਾਊਂਡਾਂ ਦੇ ਵਿੱਚ ਅੱਜ ਨਸ਼ੇ ਲਾਉਣ ਲੱਗ ਗਏ, ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਆ ਬਿਲਕੁਲ ਵੈਸ਼ਨੂੰ ਬੰਦੇ ਬਾਈ ਜੀ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦੇ। ਪਰ ਗੱਲ ਇਹ ਨਹੀਂ ਹੈ ਵੀ ਇੱਥੇ ਨਸ਼ਾ ਨਾ ਕੋਈ ਮਤਲਬ ਕੰਟਰੋਲ ਹੀ ਨਹੀਂ।
ਅੱਛਾ, ਨਹੀਂ ਇਕੱਲੇ ਇਸ ਪਿੰਡ ਦੀ ਗੱਲ ਕਰਦੇ ਆ ਕਿ ਹੋਰ ਆਸ?
ਅਸੀਂ ਇਸ ਪਿੰਡ ਦੀ ਗੱਲ ਕਰਦੇ ਹਾਂ, ਕਿਉਂ ਜਦੋਂ ਮਜ਼ਨੀਕ ਇਸ ਪਿੰਡ ਦੇ ਹਾਂ ਅਸੀਂ, ਜਿੱਥੇ ਮਰਜ਼ੀ ਵੇਖ ਲਓ ਉੱਥੇ ਹੀ ਸ਼ਰਿੰਜਾਂ ਤੇ ਗਾਬੇ ਗੂਬੇ ਸਭ ਫੁੱਲ ਕੰਮ ਚੱਲਦਾ ਹੈ, ਕਿਸੇ ਗੱਲ ਦੀ ਕਮੀ ਨਹੀਂ ਗੀ ਕੋਈ ਵੀ।
ਜਿਵੇਂ ਸਰਕਾਰ ਨੇ ਸ਼ੁਰੂਆਤ ਦੇ ਵਿੱਚ ਹੀ ਲੋਕਾਂ ਨੇ ਇੱਕ ਬਦਲਾਅ ਲਿਆਂਦਾ ਸੀਗਾ ਵੀ ਅਸੀਂ ਨਸ਼ਾ ਨੂੰ ਬਿਲਕੁਲ ਜਿਹੜਾ ਬੰਦ ਕਰ ਦਿਆਂਗੇ, ਕੋਈ ਲੱਗਦਾ ਤੁਹਾਨੂੰ ਸਰਕਾਰ ਇਸ ਵੱਲ ਗੌਰ ਨਹੀਂ ਕਰਨੀ?
ਸਾਡੇ ਘਰ ਸਾਨੂੰ ਤਾਂ ਇਹ ਲੱਗਦਾ ਵੀ ਇੱਥੇ ਤਿੱਗਣਾ ਹੋ ਗਿਆ ਕੰਮ।
ਅੱਛਾ, ਪਹਿਲਾਂ ਨਾਲੋਂ ਵੀ ਵੱਧ ਲੱਗ
ਹਾਂ, ਪਹਿਲਾਂ ਨਾਲੋਂ ਵੱਧ ਫੁੱਲ, ਜਮਾਂ ਹੀ ਨਹੀਂ ਕੋਈ।
ਇਸ ਤਰ੍ਹਾਂ ਦੀ ਮੈਨੂੰ ਲੱਗਦਾ ਨੌਜਵਾਨਾਂ ਨੂੰ ਮੈਂ ਪਹਿਲਾਂ ਵੀ ਜਿਵੇਂ ਪਿੱਛੇ ਵੀ ਦੱਸਿਆ ਪਹਿਲਾਂ ਵੀ।
ਪਹਿਲਾਂ ਵੀ ਇੱਥੇ ਹੀ ਮਰਿਆ ਮੁੰਡਾ, ਪਹਿਲਾਂ ਵੀ ਉਹ ਟੀਕਾ ਲਾਉਂਦੇ ਹੀ ਮਰੇ ਆ ਵਿਚਾਰੇ।
ਅੱਛਾ,
ਨਾ ਇਹ ਗਰੀਬ ਘਰ ਦਾ ਮੁੰਡਾ ਜਮਾਂ, ਇੰਨਾ ਮਤਲਬ ਇਹ ਵੀ ਗਰੀਬ ਹੈ, ਕੋਠੇ ਦੀ ਵਿਚਾਰਿਆਂ ਤੋਂ ਛੱਤ ਨਹੀਂ ਅਜੇ ਤਾਈਂ ਕਲੀਅਰ ਹੋਈਗੀ। ਗਰੀਬ ਹੈ, ਤਰਪਾਲ ਲਾ ਕੇ ਤਾਂ ਪੈਂਦੇ ਆ ਇਹ। ਠੀਕ ਹੈ ਜੀ।
ਹਾਂ, ਦਿਖਦਾਈ ਪਾਲਾ ਕਿ ਮਜ਼ਦੂਰ ਪਰਿਵਾਰ ਦਾ ਇਸ ਤੋਂ ਪਹਿਲਾਂ ਵੀ ਕਵਰੇਜ ਕੀਤੀਆਂ ਸੀ, ਅਸੀਂ ਵੀ ਉਦੋਂ ਆਏ ਸੀਗੇ ਅਹ ਆਪਣੇ ਚੈਨਲ ਤੇ ਅਸੀਂ ਵੀ ਕਵਰੇਜ ਕੀਤੀਆਂ ਸੀਗੀਆਂ ਤੇ ਮਜ਼ਦੂਰ ਪਰਿਵਾਰ ਦਾ ਇੱਕ ਪਹਿਲਾਂ ਵੀ ਨੌਜਵਾਨ, ਮੈਨੂੰ ਲੱਗਦਾ ਉਹ ਚਾਰ ਪੰਜ ਭੈਣਾਂ ਦਾ ਭਰਾ ਸੀ, ਇਕਲੌਤਾ ਬੇਟਾ ਸੀਗਾ, ਉਦੋਂ ਪਹਿਲਾਂ ਵੀ ਡੈਥ ਹੋਈ ਸੀ, ਉਦੋਂ ਵੀ ਪਹੁੰਚੇ ਸੀ। ਇਸ ਤਰ੍ਹਾਂ ਦੀਆਂ ਕਵਰੇਜ ਕਰਦੇ ਹਾਂ, ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਤਾ ਨਹੀਂ ਪ੍ਰਸ਼ਾਸਨ ਤੱਕ ਸਾਡੀਆਂ ਖਬਰਾਂ ਨਹੀਂ ਪਹੁੰਚਦੀਆਂ ਕਿ ਪ੍ਰਸ਼ਾਸਨ ਇਸ ਪਾਸੇ ਧਿਆਨ ਨਹੀਂ ਦਿੰਦਾ। ਜਿਹੜਾ ਨਸ਼ਾ, ਜਿਵੇਂ ਬਾਈ ਜੀ ਨੇ ਗੱਲ ਕੀਤੀ ਹੈ ਵੀ ਪਹਿਲਾਂ ਨਾਲੋਂ ਬਹੁਤ ਅਹ ਵੱਡੀ ਜਿਹੜੇ ਤਾਦਾਦ ਦੇ ਵਿੱਚ ਕਹਿ ਸਕਦੇ ਹਾਂ ਆਪਾਂ ਵੀ ਵੱਧ ਗਿਆ ਜਾਂ ਉਦੋਂ ਜ਼ਿਆਦਾ ਸੌਖਾ ਜਿਹੜਾ ਮਿਲਣਾ ਸ਼ੁਰੂ ਹੋ ਗਿਆ, ਤੇ ਉਸੇ ਲੜੀ ਦੇ ਤਹਿਤ ਜਿਹੜਾ ਨੌਜਵਾਨਾਂ ਦਾ ਭਰੀ ਜਵਾਨੀ ਦੇ ਜਿਹੜਾ ਵਿੱਚ ਜਾਣਾ, ਜਿਹੜਾ ਇਸੇ ਤਰ੍ਹਾਂ ਜਹਾਨ ਤੋਂ ਤੁਰ ਜਾਣਾ, ਇਹ ਲੜੀ ਇਸੇ ਤਰ੍ਹਾਂ ਹੀ ਅੱਗੇ ਤੁਰੀ ਜਾਂਦੀ ਹੈ। ਜੇਕਰ ਨਸ਼ੇ ਤੇ ਰੋਕਥਾਮ ਨਾ ਲੱਗੀ ਤਾਂ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਕਸਰ ਹੀ ਦੇਖਣ ਨੂੰ ਮਿਲਿਆ ਕਰਨਾ। ਇਹ ਖੇਡ ਗਰਾਊਂਡ ਸੀਗੇ, ਪਰ ਅੱਜ ਇਹ ਨਸ਼ਿਆਂ ਦੇ ਜਿਹੜੇ ਅੱਡੇ ਬਣ ਗਏ ਆ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ Daily Report. ਸਰ, ਅੱਜ ਪਿੰਡ ਜਿਹੜਾ ਸ਼ੇਰੇ ਵਾਲੇ ਦੇ ਵਿੱਚ ਨੌਜਵਾਨ ਲੜਕੇ ਡੈਥ ਹੋਈ ਆ, ਉਹ ਕੀ ਘਟਨਾ ਹੋਈ ਹੈ?
ਅੱਜ ਸਾਨੂੰ ਥਾਣੇ ਇਤਲਾਹ ਮੌਸੂਲ ਹੋਈ ਸੀ ਪਿੰਡ ਦੇ ਸਰਪੰਚ ਵੱਲੋਂ ਕਿ ਪਿੰਡ ਚੱਕ ਸ਼ੇਰੇ ਵਾਲਾ ਵਿੱਚ ਇੱਕ ਡੈੱਡ ਬੋਡੀ ਗਰਾਊਂਡ 'ਚ ਪਈ ਹੈ, ਖੇਡ ਗਰਾਊਂਡ 'ਚ। ਉਹ ਅਸੀਂ ਪੁਲਿਸ ਪਾਰਟੀ ਮੌਕੇ ਤੇ ਆਈ ਆ, ਆ ਕੇ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਪਰਿਵਾਰ ਵੱਲੋਂ ਜਿੱਥੇ ਇਲਜ਼ਾਮ ਲੱਗ ਰਿਹਾ ਵੀ ਪਿੰਡ ਦੇ ਕੋਈ ਨੌਜਵਾਨ ਸੀਗੇ, ਉਹਨਾਂ ਨੇ ਉਹਨਾਂ ਨੂੰ ਕੋਈ ਅਹ, ਚਿੱਟੇ ਦਾ ਕੋਈ ਇੰਜੈਕਸ਼ਨ ਵਗੈਰਾ ਲਗਵਾਇਆ, ਤੇ ਪਰਿਵਾਰ ਨੇ ਇਸ ਤਰ੍ਹਾਂ ਦੇ ਤੁਹਾਡੇ ਕੋਲ ਵੀ ਬਿਆਨ ਜਿਹੜੇ ਦਰਜ ਕਰਵਾਏ?
ਬਿਆਨ ਲਿਖਾਇਆ ਜੀ, ਪਰ ਇਹ ਸਭ ਇਹ ਪੋਸਟਮਾਰਟਮ ਕਰਾ ਰਹੇ ਆ। ਪੋਸਟਮਾਰਟਮ ਰਿਪੋਰਟ ਜੋ ਕਾਰਵਾਈ ਜੋ ਡਾਕਟਰ ਸਾਹਿਬ ਲਿਖ ਕੇ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਰ, ਕੋਈ ਨਸ਼ੇ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਕੋਈ ਸਮੱਗਰੀ ਕੋਈ ਰਿਕਵਰ ਹੋਈ?
ਹਜੇ ਇੱਥੋਂ ਮੌਕੇ ਤੋਂ ਕੋਈ ਨਸ਼ੇ ਵਾਲਾ ਕੋਈ ਇੰਜੈਕਸ਼ਨ ਵਗੈਰਾ ਜਾਂ ਕੋਈ ਹੋਰ ਚੀਜ਼ ਬਰਾਮਦ ਨਹੀਂ।
ਓਕੇ ਸਰ, ਧੰਨਵਾਦ।